ਅੱਜ ਸਮਾਣਾ ਦੀ ਅਗਰਵਾਲ ਧਰਮਸ਼ਾਲਾ ਵਿਖੇ ਫੁੱਲ ਬੋਡੀ ਚੈੱਕਅਪ ਕੈਂਪ ਲਗਾਇਆ ਗਿਆ। ਬੀ ਕੇ ਮਿੱਤਲ ਇੰਟਰਪ੍ਰਾਈਜ਼ਸ ਵੱਲੋਂ ਇਹ ਕੈਂਪ ਆਪਣੀ ਮਾਤਾ ਜੀ ਦੀ ਯਾਦ ਵਿੱਚ ਲਗਾਇਆ ਗਿਆ, ਜਿੱਥੇ ਅਨੇਕਾਂ ਹੀ ਲੋਕਾਂ ਨੇ ਆਪਣਾ ਸਰੀਰ ਦਾ ਚੈੱਕਅਪ ਕਰਾ ਮੁਫਤ ਵਿੱਚ ਇਸ ਦਾ ਲਾਹਾ ਲਿਆ। ਸਮਾਣਾ ਤੋਂ ਦੀਵਾਨ ਥਰੇਜਾ ਦੀ ਵਿਸ਼ੇਸ਼ ਰਿਪੋਰਟ।
ਬਹੁਤ ਵਧਾਈਆਂ ਦਿੰਦਾ, ਸ਼ੁਕਰੀਆ ਅਦਾ ਵੀ ਕਰਦਾ। ਉਹਨਾਂ ਨੇ ਅੱਜ ਮੈਡੀਕਲ ਕੈਂਪ ਲਵਾਇਆ, ਜਿਹੜੇ ਕਿ ਸਾਡੇ ਪਾਰਕ ਹਸਪੀਟਲ ਤੇ ਮਨੀਪਾਲ ਹਸਪੀਟਲ ਚੋਂ ਡਾਕਟਰ ਆਏ ਨੇ ਤੇ ਬਹੁਤ ਵਧੀਆ ਡਾਕਟਰਾਂ ਦਾ ਕੈਂਪ ਲਾਇਆ ਹੈ। ਬਹੁਤ ਵਧੀਆ ਇਹ ਕਾਰਗੁਜ਼ਾਰੀ ਹੈ, ਕਿਉਂਕਿ ਸਮਾਣੇ ਦੇ ਵਿੱਚ ਅਗਰ ਜ਼ਿਆਦਾਤਰ ਸੁਵਿਧਾ ਕੈਂਪਾਂ ਦੇ ਵਿੱਚ ਜਿਹੜੀਆਂ ਇਹ ਫ੍ਰੀ ਮੈਡੀਕਲ ਕੈਂਪ ਲਾਏ ਜਾਂਦੇ ਨੇ, ਤਾਂ ਇਹ ਗਰੀਬ ਆਦਮੀਆਂ ਲਈ ਬਹੁਤ ਵਧੀਆ ਗੱਲ ਹੈ। ਸਾਡੇ ਸਮਾਜ ਵਾਸਤੇ, ਗਰੀਬ ਆਦਮੀਆਂ ਵਾਸਤੇ ਬਹੁਤ ਵਧੀਆ ਗੱਲ ਹੈ, ਕਿਉਂਕਿ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿਵੇਂ ਅੱਜ ਕੱਲ੍ਹ ਸ਼ੂਗਰ, ਬੀਪੀ, ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਜ਼ਿਆਦਾ ਫੈਲ ਰਹੀਆਂ ਨੇ। ਉਹਦੇ ਕਰਕੇ ਅੱਜ ਹਰ ਘਰ ਦੇ ਵਿੱਚ ਅ, ਬਿਮਾਰੀ ਅੱਜ ਪੈਦਾ ਹੋ ਚੁੱਕੀ ਹੈ। ਗਰੀਬ ਆਦਮੀ ਨੂੰ ਦਿਖਾਣਾ ਬਹੁਤ ਔਖਾ ਹੋਇਆ ਪਿਆ। ਸਰਕਾਰ ਵੀ ਹੁਣ ਅ, ਕੋਸ਼ਿਸ਼ ਇਹੀ ਕਰ ਰਹੀ ਹੈ ਕਿ ਸਰਕਾਰ ਹਸਪੀਟਲਾਂ ਦੇ ਉੱਪਰ ਬਹੁਤ ਜ਼ਿਆਦਾ ਧਿਆਨ ਦੇ ਰਹੀ ਹੈ ਤੇ ਅਸੀਂ ਹਰ ਜਿੰਨੀਆਂ ਵੀ ਸੰਸਥਾਵਾਂ ਨੇ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਬਹੁਤ ਮਹਿੰਗੇ ਕਲਾਕਾਰ ਕਰਦੇ ਨੇ, ਦਸ ਦਸ ਪੰਦਰਾਂ ਪੰਦਰਾਂ ਲੱਖ ਦੇ, ਵੀਹ ਵੀਹ ਲੱਖ ਰੁਪਏ ਦੇ ਕਲਾਕਾਰ ਕਰਕੇ ਉਹ ਦਿਖਾਉਂਦੇ ਨੇ, ਉਹਨਾਂ ਨਾਲੋਂ ਜ਼ਿਆਦਾ ਬਿਹਤਰ ਹੈ ਕਿ ਸਮਾਜਿਕ ਤੌਰ ਤੇ ਆਪਾਂ ਗਰੀਬ ਆਦਮੀਆਂ ਦੇ ਸਹਾਇਤਾ ਕਰੀਏ ਤੇ ਉਹਦੇ ਨਾਲੋਂ ਆਪਾਂ ਜਿਹੜਾ ਭਜਨ ਬੰਦਗੀ ਕਰਨੀ ਹੈ, ਉਹ ਅ, ਜਿਹੜੇ ਫ੍ਰੀ ਭਜਨ ਕਰਦੇ ਨੇ ਉਹਨਾਂ ਨੂੰ ਬੁਲਾ ਕੇ ਆਪਾਂ ਭਜਨ ਬੰਦਗੀ ਕਰੀਏ। ਜਿਹੜੇ ਐਵੇਂ ਕਲਾਕਾਰ, ਜਿਹੜੇ ਇੰਨੇ ਮਹਿੰਗੇ ਮਹਿੰਗੇ ਕਲਾਕਾਰ ਕਰਕੇ ਆਪਾਂ ਦਿਖਾਵਾ ਕਰਦੇ ਆ, ਉਹ ਜ਼ਿਆਦਾ ਵਧੀਆ ਨਹੀਂ ਹੈਗਾ।
ਬਿਮਾਰੀ ਸ਼ੂਗਰ, ਬੀਪੀ, ਇਨਫੈਕਸ਼ਨ, ਥਾਇਰਾਇਡ, ਆਹ ਚੀਜ਼ਾਂ ਦੇ ਜ਼ਿਆਦਾ ਮਰੀਜ਼ ਆ ਰਹੇ ਨੇ ਇਸ ਟਾਈਮ ਤੇ। ਤੇ ਸ਼ੂਗਰ ਕਾਫੀ ਜ਼ਿਆਦਾ ਹੈ ਕਮਿਊਨਿਟੀ 'ਚ, ਜਿਹੜੇ ਟੈਸਟ ਨਹੀਂ ਕਰਾ ਰਹੇ ਲੋਕ ਜਾਂ ਫਿਰ ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਉਹਨਾਂ ਹਾਂ, ਜਾਂ ਕਈਆਂ ਨੂੰ ਪਤਾ ਹੈ ਤਾਂ ਉਹ ਆਪਣੇ ਲੈਵਲ ਤੇ ਹੀ ਦਵਾਈ ਲੈ ਲੈਂਦੇ ਨੇ, ਲੇਕਿਨ ਉਹ ਦਵਾਈ ਅਸਰ ਨਹੀਂ ਕਰ ਰਹੀ, ਤਾਂ ਉਹ ਮਰੀਜ਼ ਜ਼ਿਆਦਾ ਆ ਰਹੇ ਨੇ।
ਬੇਗੌਰੀਆਂ ਕਰ ਰਹੇ ਨੇ ਜਿਹੜੀ।
ਦੇਖੋ, ਅੱਜ ਕੱਲ੍ਹ ਦਾ ਖਾਣ ਪਾਨ ਠੀਕ ਨਹੀਂ ਹੈਗਾ, ਸਟ੍ਰੈਸ ਲੈਵਲ ਜ਼ਿਆਦਾ ਹੈ, ਨੀਂਦ ਪੂਰੀ ਨਹੀਂ ਹੁੰਦੀ ਲੋਕਾਂ ਦੀ, ਜਿਹੜਾ ਬਾਹਰ ਦਾ ਖਾਣਾ ਪੀਣਾ ਹੈ, ਤਲੀਆਂ ਹੋਈਆਂ ਚੀਜ਼ਾਂ ਜ਼ਿਆਦਾ ਹੈ, ਐਕਸਰਸਾਈਜ਼ ਬਿਲਕੁਲ ਨਹੀਂ ਕਰ ਰਹੇ, ਉਸ ਕਰਕੇ ਹੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ।
ਕੈਂਪ ਚੰਗਾ ਚੱਲ ਰਿਹਾ, ਬੜੀ ਅੱਛੀ ਲੋਕ ਆ ਰਹੇ ਆ ਸਮਾਣੇ ਦੇ। ਪੇਸ਼ੈਂਟ ਦੇਖ ਰਹੇ ਹਾਂ ਅਸੀਂ, ਆਰਥੋਪੈਡਿਕਸ ਦੇ ਮੈਂ ਹੈਗਾ, ਮੈਡੀਸਨ ਦੇ ਡਾਕਟਰ ਸਾਹਿਬ ਹੈਗੇ ਸਾਡੇ ਨਾਲ। ਉਹ ਅਸੀਂ ਪੇਸ਼ੈਂਟ ਜਿੰਨੇ ਆ ਰਹੇ ਆ ਦੇਖ ਰਹੇ ਹਾਂ।